ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿਛਲੇ ਸਾਲ ਵੀ ਧਰਨਾ ਲੱਗਾ ਸੀ ਜਦੋਂ ਸੈਂਟ ਨੂੰ ਸੈਨੇਟ ਨੂੰ ਭੰਗ ਭੰਗ ਕੀਤਾ ਜਾ ਰਿਹਾ ਸੀਗਾ, ਤੇ ਉਸ ਟਾਈਮ ਤੇ ਵੀ ਮੁੜ ਕੇ ਸਰਕਾਰ ਨੇ ਉਹ ਚੀਜ਼ ਵਾਪਸ ਲੈ ਲਈ, ਤੇ ਅੱਜ ਫਿਰ ਦੁਬਾਰਾ ਇਹ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬੀਆਂ ਦੀ ਇੱਕ ਬੜੀ ਸ਼ਾਨਦਾਰ ਇਤਿਹਾਸ ਹੈ ਇਹਦਾ, ਤੇ ਇਹਦੇ ਵਾਸਤੇ ਮੇਰਾ ਖਿਆਲ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਧੱਕੇ ਨਾਲ ਜਾਂ ਪੰਜਾਬ ਸਰਕਾਰ ਵੀ ਨਾਲ ਮਿਲੀ ਹੋਈ ਆ, ਇਹ ਤੋਂ ਜਿਹੜਾ ਪੰਜਾਬ ਦਾ ਹੱਕ ਜਿਹੜਾ ਉਹ ਖਤਮ ਕਰਨ ਵਾਸਤੇ ਉਹ ਆਪਣੀ ਮਨਮਰਜ਼ੀ ਕੇਂਦਰ ਚਲਾਉਣੀ ਚਾਹ ਰਿਹਾ। ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਬਰਦਾਸ਼ਤ ਨਹੀਂ ਗੀ, ਤੇ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਵੀ ਇਹ ਪੰਜਾਬ ਦੇ ਸੀ ਐਮ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਇਹਦੇ 'ਚ ਪੰਜਾਬ ਦੇ ਜਿਹੜਾ ਇਹਦਾ ਹੱਕ ਆ ਯੂਨੀਵਰਸਿਟੀ ਦਾ, ਇਹ ਪੰਜਾਬ ਕੋਲ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਇੰਟਰਸਟੇਟ ਯੂਨੀਵਰਸਿਟੀ ਸੀ, ਹੁਣ ਬਾਕੀ ਉਹਨਾਂ ਨੇ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਇਹ ਜਿਹੜੀ ਹੈ ਇਹ 'ਤੇ ਜਿਹੜਾ ਫੁੱਲ ਅਧਿਕਾਰ ਜਿਹੜਾ ਪੰਜਾਬ ਦਾ ਹੋਣਾ ਚਾਹੀਦਾ, ਤੇ ਪੰਜਾਬ ਨੂੰ ਇਹ ਯੂਨੀਵਰਸਿਟੀ ਮਿਲਣੀ ਚਾਹੀਦੀ ਤੇ ਪੰਜਾਬ ਸਰਕਾਰ ਨੂੰ ਆਪਣੇ ਕੰਟਰੋਲ 'ਚ ਲੈਣੀ ਚਾਹੀਦੀ ਹੈ।
ਤੁਸੀਂ ਅੱਜ ਇੱਥੇ ਪਹੁੰਚੇ ਸੀਗੇ, ਤੁਹਾਡੇ ਆਪ ਦੀ ਜਥੇਬੰਦੀ ਦੇ ਵੱਲੋਂ ਜਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਹੈ ਜਿਹੜਾ ਇਹਨਾਂ ਨਾਲ ਕੀਤਾ ਜਾਏਗਾ?
ਨਹੀਂ, ਅਸੀਂ ਤੇ ਇਹਦੀ ਜਿਹੜੀ ਇਹ ਸਾਡੀ ਪੰਜਾਬ ਦੇ ਹੱਕਾਂ ਦੀ ਲੜਾਈ ਵਾਸਤੇ ਅਸੀਂ ਇਹ ਇਹਨਾਂ ਨੌਜਵਾਨਾਂ ਨਾਲ ਜਿਹੜੇ ਹੋਰ ਵੀ ਸਾਡੇ ਹੱਕ ਆ ਬੀ ਬੀ ਐਮ ਬੀ ਦਾ, ਦੂਜਿਆਂ ਤੀਜਿਆਂ ਦਾ, ਅਸੀਂ ਉੱਥੇ ਡਟ ਕੇ ਲੜਾਈ ਕਰਾਂਗੇ, ਲੜਾਈ ਲੜਾਂਗੇ, ਕਿਉਂਕਿ ਪੰਜਾਬ ਨੂੰ ਇਹ ਪੰਜਾਬ ਦੀ ਹੋਂਦ ਹਸਤੀ ਨੂੰ ਮਿਟਾਉਣ ਵਾਸਤੇ ਜਿਹੜੇ ਕੇਂਦਰ ਸਰਕਾਰ ਦਿਨ ਬ ਦਿਨ ਜਿਹੜੇ ਪੰਜਾਬ ਦੇ ਹੱਕ ਆ ਉਹ ਖੋਹੇ ਜਾ ਰਹੇ ਆ, ਉਹ ਪੰਜਾਬੀ ਜਾਂ ਕਦੀ ਬਰਦਾਸ਼ਤ ਨਹੀਂ ਕਰਨਗੇ। ਅਸੀਂ ਤੇ ਇਹ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪੋ ਆਪਣੇ ਸਵਾਰਥਾਂ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਦੇ ਹਾਲਾਤਾਂ 'ਚ ਜੋ ਕੁਛ ਵੀ ਵਾਪਰ ਰਿਹਾ ਇਹਦੇ ਵਾਸਤੇ ਸਾਰੇ ਜਣੇ ਇੱਕ ਹੋ ਕੇ ਇਹ ਜਿਹੜੀਆਂ ਕੇਂਦਰ ਸਰਕਾਰ ਸਾਡੇ 'ਤੇ ਨਵੇਂ ਤੋਂ ਨਵੇਂ ਕੋਈ ਇਹ ਸਾਡੇ ਹੱਕ ਖੋਹ ਰਹੀ ਆ, ਉਹਦੇ ਵਾਸਤੇ ਆਪਾਂ ਨੂੰ ਲਾਮਬੰਦ ਹੋ ਕੇ ਤੇ ਇਹ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਉਣ ਦੀ ਲੋੜ।
ਤਰਨਤਾਰਨ ਇਲੈਕਸ਼ਨ 'ਚ ਵੀ ਮੁੱਦਾ ਇਸ ਦੀ ਗੱਲ ਉਠਾਓਗੇ ਤੁਸੀਂ ਉੱਥੇ, ਕਿਉਂਕਿ ਸਾਰੀ ਪੋਲੀਟੀਸ਼ਨ ਉੱਥੇ ਬੀਜੇਪੀ ਤਮਾਮ ਉੱਥੇ ਲੀਡਰ ਪਹੁੰਚੇ ਹੋਏ ਨੇ, ਤੇ ਰਾਜੇ ਵੜਿੰਗ ਬਾਰੇ ਵੀ ਜਾਣਨਾ ਚਾਹਾਂਗੇ, ਤੁਹਾਡੀ ਕੀ ਉਹਨਾਂ ਤੇ ਰਿਐਕਸ਼ਨ ਹੈਗਾ ਜਿਹੜਾ?
ਔਰ ਕੀ ਸਿਚੁਏਸ਼ਨ ਹੈ? ਡਾਇਰੈਕਟ।
ਨਹੀਂ, ਮੇਰੇ ਖਿਆਲ ਹੈ ਕਿ ਸਾਨੂੰ ਇਹ ਜਿਹੜਾ ਅੱਜ ਦਾ ਮਸਲਾ ਵਾ ਇਹ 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 ਯੂਨੀਵਰਸਿਟੀ ਦਾ ਹੀ ਆ, ਤੇ ਯੂਨੀਵਰਸਿਟੀ ਵਾਸਤੇ ਅਸੀਂ ਮੇਰੇ ਖਿਆਲ ਹੈ ਕਿ ਸਾਡੀ ਜਿਹੜੀ ਆ ਬਹੁਤ ਇੱਕ ਬਹੁਤ ਵੱਡੀ ਧਰੋਹਰ ਆ, ਤੇ ਇਹਨੂੰ ਅਸੀਂ ਇੱਦਾਂ ਆਪਣੀ ਮਨਮਰਜ਼ੀ ਨਹੀਂ ਕਰਨ ਦੇਵਾਂਗੇ ਕੇਂਦਰ ਨੂੰ ਕਿ ਜਿੱਦਾਂ ਸਾਡੇ ਹੱਕਾਂ 'ਤੇ ਆ ਕੇ ਡਾਕਾ ਮਾਰ ਕੇ ਸਾਡੀ ਨੌਜਵਾਨੀ ਨੂੰ ਵਿੱਦਿਆ ਤੋਂ ਵਿਹੀਣ ਕਰਕੇ ਉਹ ਆਪਣੇ ਜਿੱਦਾਂ ਆਪਣੇ ਉਹ ਹਾਲਾਤ ਜਿਹੜੇ ਗਲਤ ਪਾਸੇ ਨੂੰ ਪੈਦਾ ਕਰ ਰਹੇ ਆ, ਉਹ ਉਹ 'ਚ ਉਹ ਬਰਦਾਸ਼ਤ ਨਹੀਂ ਹੋਣਗੇ। ਅਸੀਂ ਸਾਰੇ ਜਣੇ ਇਹਨਾਂ ਨੌਜਵਾਨਾਂ ਦਾ ਇਹਨਾਂ ਨੂੰ ਵੀ ਕਹਿੰਦੇ ਕਿ ਤੁਸੀਂ ਪੋਲੀਟੀਕਲ ਤੌਰ 'ਤੇ ਵੀ ਅੱਗੇ ਆਓ ਕਿ ਆਪਾਂ ਜਿਹੜੀਆਂ ਪੰਜਾਬ ਵਿਰੋਧੀ ਤਾਕਤਾਂ ਜਿਹੜੀਆਂ ਸਾਡੇ ਪੰਜਾਬ ਪੰਜਾਬੀਅਤ ਨੂੰ ਬਰਬਾਦ ਕਰਨਾ ਚਾਹ ਰਹੀਆਂ, ਸਾਡੇ ਕੋਲ ਜਿਹੜੇ ਹੱਕ ਖੋਹ ਰਹੇ ਆ, ਉਹਨਾਂ ਦਾ ਅਸੀਂ ਡਟ ਕੇ ਮੁਕਾਬਲਾ।
ਰਾਜਾ ਵੜਿੰਗ ਸੁਣਿਆ ਉਹਨਾਂ ਤੇ ਐਫ ਆਈ ਆਰ ਹੋ ਚੁੱਕੀ ਹੈ, ਮਤਲਬ ਉਸ ਬਿਆਨ ਨੂੰ ਲੈ ਕੇ ਜਿਹੜਾ ਉਹਨਾਂ ਨੇ ਬੂਟਾ ਸਿੰਘ ਬਾਰੇ ਬੋਲਿਆ ਸੀ ਉੱਥੇ ਤਰਨਤਾਰਨ।
ਨਹੀਂ, ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ। ਅਸੀਂ ਤਾਂ ਚਾਹੁੰਦੇ ਹਾਂ ਕਿ ਪੰਜਾਬ ਜਾਂ ਸਾਡੇ ਗੁਰੂ ਮਹਾਰਾਜ ਦੀ ਸੋਚ ਕਿਸੇ ਵੀ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ, ਸਾਨੂੰ ਇਹੋ ਜਿਹਾ ਵਿਅਕਤੀਗਤ ਕੋਈ ਕਿਸੇ ਦੀਆਂ ਕਮੀਆਂ ਪੇਸ਼ੀਆਂ ਹੋ ਸਕਦੀਆਂ, ਪਰ ਸਾਨੂੰ ਕੋਈ ਜਾਤ ਬਰਾਦਰੀ ਨੂੰ ਇੱਦਾਂ ਵਿੱਚ ਲਿਆ ਕੇ ਨਹੀਂ ਇੱਦਾਂ ਦੀ ਗੱਲ ਕਰਨੀ ਚਾਹੀਦੀ। ਜੇ ਉਹਨਾਂ ਨੇ ਕੀਤੀ ਹੈ ਤੇ ਉਹ ਬੜੀ ਨਿਖੇਧੀਜਨਕ ਆ। ਉਹ ਉਹਦਾ ਅਸੀਂ ਇਹ ਜਾਤ ਪਾਤ।
ਉਹਨਾਂ ਉਹਨਾਂ ਨੇ ਤੁਹਾਡੇ ਜਿਹੜੇ ਵਾਰ ਜਿਹੜੇ ਇੱਕ ਤੁਹਾਡੇ ਐਮਪੀ ਜਿੱਤੇ, ਸਰਬਜੀਤ ਖਾਲਸਾ ਜਿੱਤੇ, ਕਹਿੰਦੇ ਵੀ ਪਾਰਲੀਮੈਂਟ 'ਚ ਇੱਕ ਦਿਨ ਵੀ ਉਹਨਾਂ ਨੇ ਫਤਿਹ ਦਾ ਨਾਅਰਾ ਨਹੀਂ ਲਾਇਆ।
ਤੇ ਮੇਰਾ ਖਿਆਲ ਹੈ ਮੇਰਾ ਖਿਆਲ ਚਲੋ ਇੱਕ ਐਮਪੀ ਜਿੱਤਿਆ ਜਾਂ ਉਹਨੂੰ ਮੌਕਾ ਨਹੀਂ ਦਿੱਤਾ ਗਿਆ, ਬਾਕੀ ਜਿਹੜੇ ਬਾਰਾਂ ਤੇਰਾਂ ਬੋਲਦੇ ਉਹ ਪੰਜਾਬ ਦੇ ਹੱਕਾਂ ਤੇ ਡਾਕੇ ਪੈ ਰਹੇ, ਉਹ ਕਿਉਂ ਨਹੀਂ ਰੋਕਦੇ? ਉਹ ਉਹਨਾਂ ਦੀ ਕੀ ਕਾਰਗੁਜ਼ਾਰੀ ਆ? ਉਹਨਾਂ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੇ ਹੱਕਾਂ ਵਾਸਤੇ ਕੀ ਕੀਤਾ? ਇੱਥੇ ਖਾਲੀ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋ ਕੇ ਚਲੇ ਜਾਂਦੇ ਆ। ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨਸ਼ਿਆਂ 'ਚ ਬਰਬਾਦ ਹੋ ਗਿਆ। ਇਸ ਕਰਕੇ ਮੇਰਾ ਖਿਆਲ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਧਿਆਨ ਦੇਣਾ ਚਾਹੀਦਾ। ਇਹ ਜਿਹੜੇ ਪੰਜਾਬ ਪਹਿਲਾਂ ਹੀ ਇਹ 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 ਰਾਜਾ ਵੜਿੰਗ ਦੀ ਪਾਰਟੀ ਨੇ ਪੰਜਾਬ ਦਾ ਵੱਡ ਬਹੁਤ ਵੱਡੇ ਪੱਧਰ ਤੇ ਘਾਣ ਕੀਤਾ, ਪੰਜਾਬ ਨੂੰ ਲੁੱਟਿਆ ਕੁੱਟਿਆ। ਹੁਣ ਮੇਰਾ ਖਿਆਲ ਹੈ ਕਿ ਜਿਹੜੇ ਕਿ ਉਹ ਇਹ ਹੁਣ ਬਖਲਾਏ ਹੋਏ ਆ ਕਿ ਇਹਨਾਂ ਨੂੰ ਸਾਰਾ ਕੁਝ ਦੇਦਾ, ਇਹਨਾਂ ਦੀ ਹਾਰ ਸਾਹਮਣੇ ਆ, ਤੇ ਇਸ ਕਰਕੇ ਇਹੋ ਜਿਹੇ ਬਿਆਨ ਦੇ ਰਹੇ।
ਭਵਿੱਖ 'ਚ ਜੇਕਰ
ਸ਼੍ਰੋਮਣੀ Akali Dal ਦਾ ਡੈਲੀਗੇਸ਼ਨ ਜਿਹੜਾ ਯੂਨੀਵਰਸਿਟੀ 'ਚ, ਪੰਜਾਬ ਯੂਨੀਵਰਸਿਟੀ 'ਚ ਪ੍ਰੋਟੈਸਟ ਚੱਲ ਰਿਹਾ ਹੈ, ਪ੍ਰੋਟੈਸਟ ਚੱਲ ਰਿਹਾ ਜਿਹੜਾ ਪੰਜਾਬ ਦੀ ਹੋਂਦ ਤੇ ਵਾਰ ਕੀਤਾ ਹੈ ਕੇਂਦਰ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਨੇ। ਪੰਜਾਬ ਯੂਨੀਵਰਸਿਟੀ ਜਿਹੜੀ ਸਾਡੇ ਇਲਾਕੇ ਦੀ, ਨਾਰਥ ਇੰਡੀਆ ਦੀ ਮੈਂ ਕਹੂੰਗਾ ਪ੍ਰੀਮੀਅਰ ਯੂਨੀਵਰਸਿਟੀ ਹੈ, ਪੰਜਾਬ ਦੀ ਰੂਹ ਹੈ, ਪੰਜਾਬ ਦੀ ਆਵਾਜ਼ ਹੈ, ਜਿੱਥੋਂ ਪੜ੍ਹ ਕੇ ਪੰਜਾਬ ਦੇ ਬੱਚੇ ਬੱਚੀਆਂ ਨੇ ਦੁਨੀਆ ਭਰ ਦੇ ਵਿੱਚ ਆਪਦਾ ਨਾਮਣਾ ਖੱਟਿਆ, ਪੰਜਾਬ ਦਾ, ਦੇਸ਼ ਦਾ ਨਾਂ ਰੋਸ਼ਨ ਕੀਤਾ। ਉਸ ਯੂਨੀਵਰਸਿਟੀ ਦਾ ਬੇਸਿਕ ਕੈਰੈਕਟਰ ਆਲਟਰ ਕਰਨ ਦਾ ਇੱਕ ਯਤਨ ਕੀਤਾ ਨੋਟੀਫਿਕੇਸ਼ਨ ਜਾਰੀ ਕਰਕੇ। ਇਹ ਯੂਨੀਵਰਸਿਟੀ ਇੱਕ ਵਿਲੱਖਣ ਯੂਨੀਵਰਸਿਟੀ ਸੀ। ਦੇਸ਼ ਭਰ ਦੇ ਵਿੱਚ ਕੱਲੀ ਪੰਜਾਬ ਯੂਨੀਵਰਸਿਟੀ ਹੈ ਜਿਹਦੇ 'ਚ ਇੱਕ ਇਲੈਕਟਿਡ ਸੈਨੇਟ ਤੇ ਸਿੰਡੀਕੇਟ ਹੈ, ਤੇ ਉਹ ਸੈਨੇਟ ਤੇ ਸਿੰਡੀਕੇਟ ਜਿਹੜੀ ਹੈ ਕੰਪਲੀਟ ਪਾਵਰਸ ਇੰਜੋਏ ਕਰਦੀ ਹੈ। ਵਾਈਸ ਚਾਂਸਲਰ ਦੀਆਂ ਡਿਸੀਜਨਸ ਨੂੰ ਓਵਰਰੂਲ ਕਰਨ ਦੀ ਵੀ ਪਾਵਰ ਇਸ ਸੈਨੇਟ ਤੇ ਸਿੰਡੀਕੇਟ ਕੋਲੇ। ਉਸ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ, ਐਕਸ ਸਟੂਡੈਂਟਸ ਜਿਹੜੇ ਇਹ ਇੱਥੋਂ ਪੜ੍ਹ ਕੇ ਜਾਂਦੇ ਆ, ਉਹ ਚੁਣ ਕੇ ਆਉਂਦੇ ਆ ਗ੍ਰੈਜੂਏਟ ਕਨਸਟੀਟਿਊਂਸੀ ਚੋਂ, ਤੇ ਪੰਜਾਬ ਨਾਲ ਅਫੀਲੀਏਟਿਡ, ਪੰਜਾਬ ਯੂਨੀਵਰਸਿਟੀ ਨਾਲ ਅਫੀਲੀਏਟਿਡ ਜਿਹੜੇ ਕਾਲਜਸ ਹੈ ਉਹਨਾਂ ਚੋਂ ਪੰਜਾਬ ਭਰ ਚੋਂ ਟੀਚਰਸ ਚੁਣ ਕੇ ਆਉਂਦੇ ਆ, ਜਿਹੜੇ ਇੱਥੇ ਪੰਜਾਬ ਦੀ, ਪੰਜਾਬ ਦੇ ਬੱਚਿਆਂ ਦੀ, ਪੰਜਾਬੀਆਂ ਦੀ ਆਵਾਜ਼ ਬੁਲੰਦ ਕਰਦੇ ਆ। Any decision that is anti Punjab, ਉਹਨੂੰ ਅਪੋਜ਼ ਕਰਨ ਦਾ ਕੰਮ ਸਾਡੇ ਸੈਨੇਟ ਤੇ ਸਿੰਡੀਕੇਟ ਦੇ ਇਲੈਕਟਿਡ ਮੈਂਬਰਸ ਕਰਦੇ ਸੀ। ਉਹਨਾਂ ਦੀ ਆਪੋਜੀਸ਼ਨ ਕਾਰਨ ਜੋ ਬੀਜੇਪੀ ਆਰਐਸਐਸ ਆਪਦਾ ਏਜੰਡਾ ਲਾਗੂ ਕਰਨਾ ਚਾਹੁੰਦੀ ਹੈ, ਉਹਦੇ 'ਚ ਦਿੱਕਤਾਂ ਆ ਰਹੀਆਂ ਸੀ। ਜਿਹੜਾ ਹੁਣ ਨੋਟੀਫਿਕੇਸ਼ਨ ਕੀਤਾ ਹੈ, ਇਹ ਯਤਨ ਦੋ ਹਜ਼ਾਰ ਵੀਹ ਦੇ ਵਿੱਚ ਵੀ ਹੋਇਆ ਸੀ, ਜਦੋਂ ਇੱਕ ਯੂਜੀਸੀ ਨੇ ਚਿੱਠੀ ਲਿਖ ਕੇ ਵਾਈਸ ਚਾਂਸਲਰ ਨੂੰ ਕਿਹਾ ਸੀ ਕਿ ਗਵਰਨੈਂਸ ਰਿਫਾਰਮਸ ਕਮਿਸ਼ਨ ਬਣਾਓ ਤੇ ਯੂਨੀਵਰਸਿਟੀ ਦੇ ਕੈਰੈਕਟਰ ਦੇ ਵਿੱਚ ਚੇਂਜਸ ਲਿਆਓ। ਵਾਈਸ ਚਾਂਸਲਰ ਨੇ ਇੱਕ ਗਿਆਰਾਂ ਮੈਂਬਰੀ ਕਮੇਟੀ ਬਣਾਈ, ਜਿਹਦੇ 'ਚ ਇੱਕ ਵੀ ਪੰਜਾਬ ਦਾ ਮੈਂਬਰ ਨਹੀਂ ਪਾਇਆ, ਤੇ ਇਹੀ ਚੀਜ਼ਾਂ ਉਦੋਂ ਰეკਮੈਂਡ ਕੀਤੀਆਂ ਕਿ ਸੈਨੇਟ ਤੇ ਸਿੰਡੀਕੇਟ ਜਿਹੜਾ ਹੈ ਉਹਦਾ ਇਲੈਕਟਿਡ ਕੈਰੈਕਟਰ ਚੇਂਜ ਕਰਕੇ ਉਹਦਾ ਨੋਮੀਨੇਟਿਡ ਕੈਰੈਕਟਰ ਕਰ ਦਿਓ, ਸਾਰੇ ਮੈਂਬਰ ਵਾਈਸ ਚਾਂਸਲਰ ਨੋਮੀਨੇਟ ਕਰੇਗਾ, ਤੇ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਜੂਰਿਸਡਿਕਸ਼ਨ ਹੈ ਉਹਦੇ ਵਿੱਚ ਵੀ ਤਬਦੀਲੀਆਂ ਲਿਆਂਦੀਆਂ ਉਦੋਂ। ਇਸੇ ਤਰ੍ਹਾਂ ਰੋਸ ਉੱਠਿਆ, ਲੋਕਾਂ ਦੇ ਵਿੱਚ ਵਿਰੋਧ ਹੋਇਆ, ਸੈਨੇਟ ਸਿੰਡੀਕੇਟ ਦੇ ਵਿੱਚ ਰੌਲਾ ਪਾਇਆ। ਉਦੋਂ ਵੀ ਅਸੀਂ ਗੱਲ ਕਰ ਰਹੇ ਸੀ, ਇੱਥੇ ਆਏ ਸ਼੍ਰੋਮਣੀ Akali Dal ਨੇ, ਖੇਤਰੀ ਪਾਰਟੀ ਹੈ, ਸਾਡੀ ਜ਼ਿੰਮੇਵਾਰੀ ਹੈ, ਲੜਾਈ ਲੜੀ, ਉਹ ਨੋਟੀਫਿਕੇਸ਼ਨ ਵਿਡਰਾਅ ਹੋਇਆ। ਹੁਣ ਨੋਟੀਫਿਕੇਸ਼ਨ ਸਿੱਧਾ ਇਹਨਾਂ ਨੇ ਮਿਨਿਸਟਰੀ ਆਫ ਐਜੂਕੇਸ਼ਨ ਤੋਂ ਕਰਤਾ। ਪਹਿਲਾਂ ਤਾਂ ਇਲੀਗੈਲਿਟੀ ਇਹੀ ਹੈ ਕਿ ਮਿਨਿਸਟਰੀ ਆਫ ਐਜੂਕੇਸ਼ਨ the jurisdiction ਨਹੀਂ ਹੈ, this is an inter state body, ਉਹ ਲਾਗੂ ਨਹੀਂ ਕਰ ਸਕਦੇ ਇੱਥੇ। ਹੁਣ ਜਿਹੜੀਆਂ ਇਹ ਚੇਂਜਸ ਹੈ, ਇਹਦੇ 'ਚ ਮਨਸ਼ਾ ਕੀ ਹੈ ਕੇਂਦਰ ਸਰਕਾਰ ਦੀ, ਤੁਸੀਂ ਪੁੱਛੋਗੇ, ਜਾਂ ਆਰਐਸਐਸ ਦੀ ਮਨਸ਼ਾ ਕੀ ਹੈ? ਮਨਸ਼ਾ ਹੈ ਐਜੂਕੇਸ਼ਨਲ ਇੰਸਟੀਟਿਊਸ਼ਨਸ ਤੇ ਕੰਟਰੋਲ ਕਰਨਾ, ਆਪ ਦਾ ਏਜੰਡਾ, ਆਪ ਦਾ ਕਰਿਕੂਲਮ, ਆਪ ਦਾ ਸਿਲੇਬਸ ਲਾਗੂ ਕਰਨਾ, ਤਾਂ ਕਿ ਉੱਥੋਂ ਦੀ ਨੌਜਵਾਨ ਪੀੜ੍ਹੀ ਉਹ ਪੜ੍ਹ ਸਕੇ ਜੋ ਉਹ ਪੜ੍ਹਾਉਣਾ ਚਾਹੁੰਦੇ ਹੈ, ਇਤਿਹਾਸ ਉਸ ਤਰ੍ਹਾਂ ਦਾ ਪੜ੍ਹ ਸਕੇ ਜਿਸ ਤਰ੍ਹਾਂ ਦਾ ਉਹ ਪੜ੍ਹਾਉਣਾ ਚਾਹੁੰਦੇ ਹੈ। ਅਨੇਕਾਂ ਉਦਾਹਰਨਾਂ ਆਪਾਂ ਹਿੰਦੁਸਤਾਨ 'ਚ ਦੇਖ ਰਹੇ ਹਾਂ ਕਿ ਸਾਊਥ ਇੰਡੀਆ 'ਚ ਸਰਕਾਰਾਂ ਨੇ ਵਿਰੋਧ ਕੀਤਾ ਹੈ, ਜਿੱਥੇ ਇਤਿਹਾਸ ਨੂੰ ਤੋੜ ਮਰੋੜ ਕੇ ਆਪਦੀ ਕਨਵੀਨੀਅੰਸ ਮੁਤਾਬਕ, ਆਪਦੀ ਸੋਚ ਮੁਤਾਬਕ ਇਹ ਆਰਐਸਐਸ ਵਾਲੇ ਪੇਸ਼ ਕਰ ਰਹੇ ਹੈ।